ਹਾਂਜੀ ਸਰ, ਇਹ ਹੋਮਮੇਡ ਸਪੈਸ਼ਲ ਕੰਬੋ ਥਾਲੀ ਤਿਆਰ ਹੈ ਜੀ, ਜਿਸ ਦੇ ਵਿੱਚ ਅੱਠ ਨੌ ਆਈਟਮਸ ਹੈਗੀਆਂ ਸਾਡੇ ਕੋਲ ਔਰ unlimited food ਹੈ ਇਸ ਦੇ ਵਿੱਚ। ਮੈਂ ਵਾਰ-ਵਾਰ ਕਹਿ ਰਹੀ ਹਾਂ, ਹੋਮਮੇਡ ਫੂਡ ਦੀ ਕੁਆਲਿਟੀ ਹੈ ਸਾਡੇ ਕੋਲ। ਜਿਸ ਨੇ ਘਰ ਵਾਲਾ ਖਾਣਾ ਖਾਣਾ ਹੈ, ਘਰ ਵਰਗਾ ਖਾਣਾ ਖਾਣਾ ਹੈ, ਜਿਹੜੇ ਉਹ ਲੋਕ ਇੱਥੇ ਆ ਕੇ ਖਾ ਸਕਦੇ ਹੈ ਜੀ, ਟੇਸਟ ਕਰ ਸਕਦੇ ਹੈ।
ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਸੁਖਵਿੰਦਰ ਕੌਰ ਜੀ।
ਤੇ ਆਪਣੀ ਇਹ ਦੁਕਾਨ ਦਾ ਕੀ ਨਾਮ ਜੇ ਕਾਰਟ ਦਾ?
Punjabi Kitchen ਜੀ।
ਠੀਕ ਹੈ ਜੀ। ਤੇ ਇਹ ਭੈਣੇ ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਇਹ ਸ਼ੁਰੂ ਕੀਤਿਆਂ ਨੂੰ?
ਹਾਂਜੀ, ਐਪਰੋਕਸੀਮੇਟ ਡੇਢ ਸਾਲ ਹੋ ਗਿਆ ਜੀ।
ਡੇਢ ਸਾਲ।
ਜੀ,
ਤੇ ਕਿਵੇਂ ਦਾ ਰਿਸਪੌਂਸ ਆ ਜੀ? ਵਧੀਆ ਚੱਲੀ ਜਾਂਦਾ ਜੀ?
ਬਸ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਜੀ, ਬਹੁਤ ਵਧੀਆ ਚੱਲ ਰਿਹਾ ਹੈ ਜੀ।
ਠੀਕ ਹੈ ਜੀ, ਸਹੀ ਹੈ ਜੀ। ਠੀਕ ਹੈ,
ਅਗਰ ਵਧੀਆ ਚੀਜ਼ ਪ੍ਰੈਜ਼ੈਂਟ ਕਰਾਂਗੇ, ਵਧੀਆ ਚੀਜ਼ ਲਗਾਵਾਂਗੇ, ਵਧੀਆ ਚੀਜ਼ ਅਗਲੇ ਨੂੰ ਬਣਾ ਕੇ ਦੇਵਾਂਗੇ, ਰਿਸਪੌਂਸ ਵਧੀਆ ਹੀ ਆਣਾ ਜੀ।
ਸਹੀ ਹੈ ਜੀ।
ਜੀ,
ਤੇ ਕਿਹੜੀ ਕਿਹੜੀ ਆਈਟਮ ਹੁੰਦੀ ਆ ਜੀ ਤੁਹਾਡੇ ਕੋਲ ਆਪਣਾ ਫੂਡ ਦੇ ਵਿੱਚ?
ਰੋਟੀ, ਪਰੌਂਠਾ, ਚਾਵਲ, ਇਹ ਚੀਜ਼ਾਂ ਜੀ। ਕੜੀ ਰੋਜ਼ ਬਣਦੀ ਹੈ, ਦੋ ਸਬਜ਼ੀਆਂ ਹੋਰ ਬਣਦੀਆਂ, ਇੱਕ ਸਬਜ਼ੀ ਬਣ ਜਾਂਦੀ ਹੈ, ਇੱਕ ਦਾਲ ਵਗੈਰਾ ਹੋ ਜਾਂਦੀ ਹੈ
ਤੇ ਅੱਜ ਭੈਣੇ ਕੀ ਬਣਾਇਆ ਜੀ?
ਜੀ। ਦੇਖੋ, ਕਾਲੇ ਛੋਲੇ ਹੈ।
ਠੀਕ ਹੈ ਜੀ।
ਦੇਖੋ ਭਾਜੀ, ਆਪਾਂ ਸਾਰੇ ਸਟੀਲ ਦੀ ਚੀਜ਼ਾਂ ਆਪਾਂ ਵਰਤ ਰਹੇ ਹਾਂ, ਹੈ ਨਾ ਜੀ।
ਅੱਛਾ ਜੀ,
ਹਾਈਜੀਨ ਦਾ ਔਰ ਕੁਆਲਿਟੀ ਦਾ ਔਰ ਜਿਹੜੀ ਚੀਜ਼ ਬੰਦੇ ਨੂੰ ਖਰਾਬ ਨਾ ਕਰੇ, ਉਸ ਚੀਜ਼ ਦਾ ਆਪਾਂ ਧਿਆਨ ਰੱਖ ਕੇ ਹਰ ਚੀਜ਼ ਬਣਾਉਂਦੇ ਹਾਂ।
ਠੀਕ ਹੈ ਜੀ।
ਕੁੱਕਰ ਦੇ ਵਿੱਚ ਬਣਦੀ ਹੈ, ਨਾਲ ਦੀ ਨਾਲ ਆਪਾਂ ਸਟੀਲ ਦੇ ਭਾਂਡੇ ਦੇ ਵਿੱਚ ਪਲਟ ਦਿੰਦੇ ਹਾਂ।
ਅੱਛਾ ਜੀ, ਵਾਹ ਜੀ ਵਾਹ।
ਦੇਖੋ ਜੀ, ਕੜੀ ਪਕੌੜਾ
ਕੜੀ ਵੀ ਚੰਗੀ ਸੰਘਣੀ ਜੇ ਹੈ, ਤੇ ਪਕੌੜੇ ਪਾਏ ਆ ਜੀ ਵਿੱਚ ਨਾਲ?
ਜੀ। ਬਿਲਕੁਲ ਜੀ, ਪਕੌੜੇ ਪਾਏ ਜੀ।
ਸਹੀ ਹੈ ਜੀ, ਸਹੀ ਹੈ।
ਇਹ ਮਿਕਸ ਵੈਜ ਹੋ ਗਈ ਜੀ।
ਸਬਜ਼ੀਆਂ ਜਿਹੜੀਆਂ ਡੇਲੀ ਚੇਂਜ ਹੁੰਦੀਆਂ ਜੀ?
ਜੀ, ਕੜੀ ਰੋਜ਼ ਬਣਦੀ ਹੈ ਜੀ, ਬਾਕੀ ਸਭ ਚੇਂਜ ਹੁੰਦਾ ਹੈ। ਅੱਜ ਬਣਾਈ ਜੀ ਮਾਂਹ ਧੂਲੀ ਦਾਲ।
ਵਾਹ ਜੀ ਵਾਹ। ਇਹ ਤੜਕਾ ਲੱਗਾ ਇਹ ਕਿ ਬਾਅਦ ਚ ਲਾਉਂਦੇ ਇਹਨੂੰ?
ਬਿਲਕੁਲ ਬਿਲਕੁਲ ਨਹੀਂ ਜੀ, ਨਹੀਂ, ਜਿਵੇਂ ਘਰ 'ਚ ਬਣਦੀ ਹੈ ਚੀਜ਼, ਹੋਮਮੇਡ ਫੂਡ ਦੀ ਕੁਆਲਿਟੀ ਅਸੀਂ ਜਦ ਕਹਿੰਦੇ ਹਾਂ ਹੈਗੀ ਹੈ ਤੇ ਉਹ ਰਿਐਲਿਟੀ ਵਿੱਚ ਹੀ ਹੈਗੀ ਹੈ।
ਨਾਲ ਨਾਲ
ਕੋਈ ਫਾਲਤੂ ਮਸਾਲੇ ਨਹੀਂ, ਈਵਨ ਸਬਜ਼ੀਆਂ ਦੇ ਵਿੱਚ ਲਾਲ ਮਿਰਚ ਨਹੀਂ ਪੈਂਦੀ, ਹਰੀ ਮਿਰਚ ਪੈਂਦੀ ਹੈ ਨੜਿੰਨਵੇਂ ਪਰਸੈਂਟ। ਕਦੀ ਹੋਵੇ ਕਿ ਹਾਂਜੀ ਹਰੀ ਮਿਰਚ ਕੌੜੀ ਨਹੀਂ ਹੈ ਜਾਂ ਨਹੀਂ ਅਵੇਲੇਬਲ, ਅਦਰਵਾਈਜ਼ ਪਿਓਰਿਟੀ ਦੇ ਨਾਲ ਔਰ ਹਾਈਜੀਨ ਦਾ ਧਿਆਨ ਰੱਖ ਕੇ ਖਾਣਾ ਬਣਾਇਆ ਜਾਂਦਾ ਹੈ।
ਹਾਂਜੀ ਹਾਂਜੀ,
ਜਿਸ ਨੇ ਸਿਹਤ ਦਾ ਧਿਆਨ ਰੱਖ ਕੇ ਖਾਣਾ ਖਾਣਾ ਆ, ਚਾਹੁੰਦਾ ਹੈ ਕਿ ਹਾਂਜੀ ਮੈਨੂੰ ਸਿੰਪਲ ਸਾਦਾ ਖਾਣਾ ਮਿਲੇ, ਉਹ Punjabi Kitchen ਆ ਕੇ ਟੇਸਟ ਕਰ ਸਕਦਾ ਹੈ। ਔਰ ਮੈਂ ਆਪਣੇ ਆਪ ਤੇ ਮਾਣ ਫੀਲ ਕਰਦੀ ਹਾਂ ਕਿ ਗਾਹਕ ਪੱਕੇ ਹੋ ਜਾਂਦੇ ਆ ਸਾਡੇ ਇੱਕ ਵਾਰੀ ਆ ਕੇ।
ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ, ਸਹੀ ਹੈ,
ਤਵਾ ਰੋਟੀ ਦੇਈ ਦੀ ਹੈ ਸਰ, ਤੰਦੂਰੀ ਰੋਟੀ ਨਹੀਂ ਹੈ। ਆ ਦੇਖੋ ਸਰ, ਇਹ ਰੋਟੀ ਪੀਲੀ ਲੱਗੇਗੀ ਤੁਹਾਨੂੰ, ਲੇਕਿਨ ਚੋਕਰ ਵਾਲਾ ਆਟਾ ਹੈ, ਇਸ ਕਰਕੇ ਥੋੜਾ ਜਿਹਾ ਕਲਰ ਇਹਦਾ ਵਾਈਟ ਵਾਈਟ ਨਹੀਂ ਹੋਏਗਾ ਥੋੜਾ।
ਸਹੀ ਹੈ ਜੀ। ਠੀਕ ਹੈ ਜੀ,
ਔਰ ਰੋਟੀ ਤੁਸੀਂ ਇਹਨੂੰ ਫੋਇਲ 'ਚ ਲਪੇਟ ਕੇ ਤੁਸੀਂ ਰਾਤ ਨੂੰ ਸਾਰੀ ਰਾਤ ਰੱਖੇ ਦਿਓ ਨਾ, ਨਾ ਚੀੜੀ ਹੋਏਗੀ ਤੇ ਨਾ ਇਹ ਹਾਰਡ ਹੋਏਗੀ, ਰੋਟੀ ਸੌਫਟ ਰਹੇਗੀ।
ਠੀਕ ਹੈ ਜੀ। ਅੱਛਾ ਜੀ,
ਇਹ ਰੇਟ ਹੈਗਾ ਇੱਦਾਂ, ਥਾਲੀ ਹੈਗੀ ਸਾਡੇ, ਥਾਲੀ ਸਿਸਟਮ ਚੱਲਦਾ, ਪੰਜਾਹ ਰੁਪਏ ਥਾਲੀ ਹੈਗੀ ਆ।
ਅੱਛਾ ਜੀ,
ਉਹਦੇ ਇੱਕ ਸਬਜ਼ੀ, ਚਾਰ ਰੋਟੀਆਂ, ਨਾਲ ਸਲਾਦ ਅਚਾਰ ਹੁੰਦਾ ਵਾ। ਅਤੇ ਨਾਲ ਇਹ ਆਪਾਂ ਪੈਕਿੰਗ ਵਗੈਰਾ ਕਰੀਦਾ, ਪੈਕਿੰਗ ਜਿਸ ਤਰ੍ਹਾਂ ਕਰੀਦਾ, ਇਹਨਾਂ ਨੂੰ ਫੁੱਲ ਚਾਹੀਦੀ ਆ, ਹਾਫ ਚਾਹੀਦੀ ਆ, ਉਸ ਉਸ ਅਕੋਰਡਿੰਗ ਮਿਲ ਜਾਂਦੀ ਹੈ।
ਠੀਕ ਹੈ ਜੀ।
ਜਿਹੜੀ ਹਾਫ ਜਿੱਦਾਂ ਦਾਲ ਲੈਣੀ ਹੋਵੇ ਕਿਸੇ ਨੇ ਹਾਫ, ਉਹ ਤੀਹ ਰੁਪਏ 'ਚ ਦੇ ਦਈਦੀ ਹੈ ਅਤੇ ਫੁੱਲ ਦਾਲ ਕਰਨੀ ਤਾਂ ਸੱਠ ਰੁਪਏ ਦੇ ਵਿੱਚ ਕਰ ਦਈਦੀ ਹੈ।
ਅੱਛਾ ਜੀ, ਠੀਕ ਹੈ ਜੀ,
ਛੋਟੀ ਕੌਲੀ ਦਾਲ ਲੈਣੀ ਤੀਹ ਰੁਪਏ ਦੀ।
ਅਤੇ ਜਿੱਦਾਂ ਆਪਾਂ ਘਰ ਘਰ ਖਾਈ ਦੀ ਕੌਲੀ, ਉਹ ਫੁੱਲ ਪੂਰੀ ਹੋ ਜਾਂਦੀ ਨਾਲ।
ਠੀਕ ਹੈ ਜੀ। ਵਾਹ ਜੀ ਵਾਹ, ਸਹੀ ਹੈ ਜੀ।
ਹਾਂ, ਜਿੱਦਾਂ ਇਹਨਾਂ ਨੇ ਆਹ ਰੋਟੀ ਪੈਕ ਕਰਵਾਈ ਹੈ, ਇਹਦੇ ਵਿੱਚ ਇੱਕ ਸਬਜ਼ੀ ਜਾ ਰਹੀ ਹੈ ਜੀ ਪੂਰੀ ਪੈਕਿੰਗ ਦੇ ਵਿੱਚ। ਆਹ ਕੌਲੀ ਦੇ ਹਿਸਾਬ ਨਾਲ ਦੇਖੋ ਕੁਆਂਟਿਟੀ ਇਹਨਾਂ ਦੀ, ਅਤੇ ਨਾਲ ਚਾਰ ਰੋਟੀਆਂ ਜਾ ਰਹੀਆਂ ਨੇ।
ਹਾਂਜੀ,
ਪੈਕਿੰਗ ਦੇ ਵਿੱਚ, ਤੇ ਨਾਲ ਸਲਾਦ ਆਪਣਾ ਸਲਾਦ ਜਾ ਰਿਹਾ ਜੀ ਨਾਲ।
ਠੀਕ ਹੈ ਜੀ। ਠੀਕ, ਤੇ ਇਹਦਾ ਕੀ ਪ੍ਰਾਈਸ ਹੋ ਗਿਆ ਜੀ?
ਇਹ ਪੰਜਾਹ ਰੁਪਏ ਜੀ।
ਪੰਜਾਹ ਰੁਪਏ। ਤੇ ਥਾਲੀ ਸਿਸਟਮ ਦੇ ਵਿੱਚ?
ਥਾਲੀ ਸਿਸਟਮ ਇਦਾਂ ਹੀ ਆ, ਇੱਕ ਸਬਜ਼ੀ, ਚਾਰ ਰੋਟੀਆਂ, ਨਾਲ ਸਲਾਦ, ਅਚਾਰ ਪੰਜਾਹ ਰੁਪਏ ਦੇ ਵਿੱਚ। ਤੇ ਜੇ ਦੋ ਸਬਜ਼ੀਆਂ ਲੈਣੀ ਹੈ ਤੇ ਸੱਠ ਰੁਪਏ, ਤੇ ਤਿੰਨ ਲੈਣੇ ਸੱਤਰ ਰੁਪਏ।
ਠੀਕ ਹੈ ਜੀ, ਠੀਕ ਹੈ।
ਹੁਣ ਮੈਂ ਤੁਹਾਨੂੰ ਇੱਕ ਸੌ ਵਾਲੀ ਥਾਲੀ ਜਿਹੜੀ ਕੰਬੋ ਥਾਲੀ ਸਪੈਸ਼ਲ ਸਾਡੀ ਹੈਗੀ ਆ, ਉਹ ਤਿਆਰ ਕਰਕੇ ਦਿਖਾਉਂਦੇ ਤੁਹਾਨੂੰ।
ਓਕੇ, ਠੀਕ ਹੈ ਭਾਜੀ। ਤੇ ਇਹਦੇ ਵਿੱਚ ਭਾਜੀ ਕੀ ਕੀ ਆ ਜਾਣਾ ਸੌ ਵਾਲੀ ਥਾਲੀ ਵਿੱਚ?
ਸੌ ਵਾਲੀ ਥਾਲੀ ਦੇ ਵਿੱਚ ਤਿੰਨ ਸਬਜ਼ੀਆਂ, ਆਹ ਲਓ ਦੋ ਆ ਗਈ ਸਬਜ਼ੀ ਆ ਗਈ ਜੀ,
ਅੱਛਾ ਜੀ, ਇਹ ਚਣੇ ਆ ਗਏ ਜੀ।
ਇਹ ਚਨੇ ਆ ਗਏ ਜੀ, ਆਹ ਸੁੱਕੀ ਸਬਜ਼ੀ ਦੇ ਦਿੱਤੇ ਜੀ ਆਪਾਂ ਤੁਹਾਨੂੰ ਆਹ ਸੁੱਕੀ ਜੀ।
ਇਹ ਆ ਗਈ ਜੀ ਸੁੱਕੀ ਸਬਜ਼ੀ ਗੋਭੀ ਵਾਲੀ ਹੈ ਨਾ, ਮਿਕਸ ਵੈਜ ਆ ਗਈ।
ਇਹ ਮਿਕਸ ਵੈਜ ਹੈ ਜੀ, ਮਿਕਸ ਵੈਜ ਆ ਗਈ।
ਇਹ ਚੌਲ ਆ ਗਏ ਜੀ ਨਾਲ।
ਹਾਂਜੀ, ਚਾਵਲ ਆ ਗਏ, ਰਾਈਸ ਆ ਗਏ ਜੀ। ਕੰਬੋ ਥਾਲੀ ਥਾਲੀ ਸਪੈਸ਼ਲ ਤਿਆਰ ਹੋ ਰਹੀ ਹੈ ਜੀ।
ਸਹੀ ਹੈ ਭਾਜੀ।
ਆਹ ਰਾਇਤਾ ਦੇਵਾਂਗੇ ਜੀ, ਆਹ ਚਾਰ ਰੋਟੀਆਂ ਆ ਗਈਆਂ ਜੀ ਨਾਲ।
ਓਕੇ, ਇਹ ਆ ਗਿਆ ਜੀ ਰਾਇਤਾ ਨਾਲ।
ਹਾਂਜੀ ਹਾਂਜੀ, ਨਾਲ ਸਲਾਦ, ਨਾਲ ਸੈਲਡ ਦੇਵਾਂਗੇ ਜੀ, ਅਚਾਰ ਵੀ ਹੈਗਾ ਜੀ, ਅਚਾਰ ਲੈਣਾ ਨਾਲ ਅਚਾਰ ਵੀ ਮਿਲ ਜਾਏਗਾ।
ਇਹ ਨਾਲ ਆ ਗਿਆ ਸੈਲਡ ਜੀ। ਓਕੇ,
ਹਾਂਜੀ ਸਰ, ਇਹ ਹੋਮਮੇਡ ਸਪੈਸ਼ਲ ਕੰਬੋ ਥਾਲੀ ਤਿਆਰ ਹੈ ਜੀ, ਜਿਸ ਦੇ ਵਿੱਚ ਅੱਠ ਨੌ ਆਈਟਮਸ ਹੈਗੀਆਂ ਸਾਡੇ ਕੋਲ ਔਰ unlimited food ਹੈ ਇਸ ਦੇ ਵਿੱਚ। ਮੈਂ ਵਾਰ-ਵਾਰ ਕਹਿ ਰਹੀ ਹਾਂ, ਹੋਮਮੇਡ ਫੂਡ ਦੀ ਕੁਆਲਿਟੀ ਹੈ ਸਾਡੇ ਕੋਲ। ਜਿਸਨੇ ਘਰ ਵਾਲਾ ਖਾਣਾ ਖਾਣਾ ਹੈ, ਘਰ ਵਰਗਾ ਖਾਣਾ ਖਾਣਾ ਹੈ, ਜਿਹੜੇ ਉਹ ਲੋਕ ਇੱਥੇ ਆ ਕੇ ਖਾ ਸਕਦੇ ਹੈ ਜੀ, ਟੇਸਟ ਕਰ ਸਕਦੇ ਹੈ।
ਠੀਕ ਹੈ,
ਸੌ ਰੁਪੀਸ ਦੇ ਵਿੱਚ ਸਰ ਲੱਸੀ ਵੀ ਨਾਲ ਮਿਲੇਗੀ ਜੀ, ਮਿੱਠੀ ਨਮਕੀਨ ਜਿਹੜੀ ਲੱਸੀ ਕਹੋਗੇ ਉਹ ਮਿਲ ਜਾਏਗੀ।
ਠੀਕ ਹੈ ਜੀ।
jalandhar ਸ਼ਹਿਰ ਦੇ ਵਿੱਚ ਕਪੂਰਥਲਾ ਰੋਡ ਤੇ ਸਪੋਰਟਸ ਕਾਲਜ ਦੇ ਕੋਲ Punjabi Kitchen,
ਜਗ੍ਹਾ ਜੇ। ਠੀਕ ਹੈ ਜੀ। ਤੇ ਆਪਣੀ ਟਾਈਮਿੰਗ ਦੱਸ ਦਿਓ ਜੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਜੇ?
ਸਵੇਰੇ ਨੌ ਤੋਂ ਰਾਤੀ ਨੌ ਵਜੇ ਤੱਕ, ਸੰਡੇ ਹਾਫ ਡੇ ਰਹਿੰਦਾ ਜੀ।
ਠੀਕ ਹੈ ਜੀ। ਤੇ ਬਾਕੀ ਕੋਈ ਫੋਨ ਨੰਬਰ ਆਪਣਾ ਦੇ ਦਿਓ ਜੀ, ਲੋਕੇਸ਼ਨ ਦਾ ਨਾ ਪਤਾ ਲੱਗੇ ਤੇ।
ਹਾਂਜੀ ਸਰ, eight six double nine four double one three seven four। Number ਹੋਰ nine eight one five eight triple three six eight।
ਲਓ ਜੀ, ਸੌ ਰੁਪਏ ਦੇ ਵਿੱਚ ਕੰਬੋ ਥਾਲੀ ਭੈਣ ਹੋਣਾ ਨੇ ਤਿਆਰ ਕਰ ਦਿੱਤੀ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਜੇ ਅੱਠ ਤੋਂ ਨੌ ਆਈਟਮਾਂ ਹੈਗੀਆਂ ਤੇ ਅਨਲਿਮਟਿਡ ਆ। ਇੱਥੇ ਬਹਿ ਕੇ ਤੁਸੀਂ ਕੁਝ ਵੀ ਦੁਬਾਰਾ ਲੈ ਸਕਦੇ ਜੇ। ਤੇ ਨਾਲ ਇੱਧਰ ਦੇਖੋ ਜੀ, ਨਾਲ ਇਹਨਾਂ ਨੇ ਦਿੱਤੀ ਆ ਜੀ ਨਾਲ ਲੱਸੀ। ਇਹ ਤੁਸੀਂ ਸਾਲਟ ਵਾਲੀ ਤੇ ਜਾਂ ਤੁਸੀਂ ਮਿੱਠੀ ਵੀ ਲੈ ਸਕਦੇ ਜੇ। ਤੇ ਬਾਕੀ ਜ਼ੋਮੈਟੋ ਤੇ ਵੀ ਇਹ ਹੈਗੇ ਆ, ਤੇ ਤੁਸੀਂ ਘਰ ਬੈਠੇ ਇਹਨਾਂ ਕੋਲ ਫੂਡ ਮੰਗਵਾ ਸਕਦੇ ਜੇ। ਤੇ ਬਾਕੀ ਜ਼ਰੂਰ ਵਿਜ਼ਿਟ ਕਰੋ ਜੀ ਇੱਥੇ, ਲੋਕੇਸ਼ਨ ਤੁਹਾਨੂੰ ਭੈਣ ਹੋਣਾ ਨੇ ਦੱਸੀ ਆ, ਤੇ ਜ਼ਰੂਰ ਇੱਥੇ ਆਓ ਜੀ ਤੇ ਵੱਧ ਤੋਂ ਵੱਧ ਇਹਨਾਂ ਕੋਲ ਆ ਕੇ ਤੇ ਫੂਡ ਖਾ ਕੇ ਜਾਓ। ਜਿੰਨੇ ਵੀ ਘਰ ਵਰਗਾ ਫੂਡ ਖਾਣਾ ਆ ਸ਼ਹਿਰ ਦੇ ਵਿੱਚ ਤੇ ਜ਼ਰੂਰ ਇਹਨਾਂ ਕੋਲ ਆਓ। ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਠੀਕ ਹੈ ਜੀ, ਖਾ ਲਈ ਹੁਣ ਆਪਾਂ ਫੂਡ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।